ਤੁਸੀਂ ਕਦੇ ਨਾ ਕਦੇ ਆਪਣੇ ਆਪ ਨੂੰ ਇਹ ਸਵਾਲ ਪੁੱਛਿਆ ਹੀ ਹੋਣਾ ਕਿ ਮੈਂ ਇੰਨੀ ਮਿਹਨਤ ਕਰਦਾ ਹਾਂ, ਫਿਰ ਵੀ ਮੇਰੇ ਕੋਲ ਪੈਸਾ ਕਿਉਂ ਨਹੀਂ ਟਿਕਦਾ? ਸਵੇਰ ਤੋਂ ਰਾਤ ਤੱਕ ਭੱਜ ਦੌੜ, ਹਰ ਮਹੀਨੇ ਤਨਖਾਹ ਆਉਂਦੀ ਹੈ ਤੇ ਫਿਰ ਵੀ ਪਤਾ ਨਹੀਂ ਚੱਲਦਾ ਵੀ ਉਹ ਕਿੱਥੇ ਚਲ ਜਾਂਦੀ ਹੈ। EMI, ਕਿਰਾਇਆ, ਬਿੱਲ, ਜ਼ਰੂਰਤਾਂ ਪੂਰੀਆਂ ਕਰਦੇ ਕਰਦੇ ਕਦੇ ਆਪਣੇ ਲਈ ਜਿਉਣ ਦਾ ਸਮਾਂ ਹੀ ਨਹੀਂ ਮਿਲਦਾ। ਤੇ ਜਦੋਂ ਕਿਸੇ ਸੁਪਨੇ ਵੱਲ ਇੱਕ ਕਦਮ ਵਧਾਉਣ ਦੀ ਸੋਚਦੇ ਹੋ ਤਾਂ ਜੇਬ ਖਾਲੀ ਮਿਲਦੀ ਹੈ। ਕੀ ਕਦੇ ਸੋਚਿਆ ਵੀ ਇਹ ਸਿਰਫ ਤੁਹਾਡੀ ਕਹਾਣੀ ਨਹੀਂ ਹੈ? ਲੱਖਾਂ ਲੋਕ ਇਸੇ ਦਰਦ ਚੋਂ ਲੰਘ ਰਹੇ ਹੈ। ਪਰ ਸ਼ਾਇਦ ਗਲਤੀ ਕਿਸਮਤ ਦੀ ਨਹੀਂ, ਸਗੋਂ ਸਾਡੀ ਸੋਚ ਤੇ ਸਿਸਟਮ ਦੀ ਹੈ। ਹੋ ਸਕਦਾ ਹੈ ਵੀ ਤੁਹਾਨੂੰ ਹੁਣ ਮਿਹਨਤ ਦੀ ਨਹੀਂ, ਸਗੋਂ ਪੈਸੇ ਨੂੰ ਸਮਝਣ ਦੀ ਲੋੜ ਹੋਵੇ। ਅੱਜ ਦੀ ਇਹ ਵੀਡੀਓ ਤੁਹਾਨੂੰ ਉਹ ਤਿੰਨ ਸੱਚਾਈਆਂ ਦੱਸੇਗੀ ਜੋ ਸਕੂਲ, ਕਾਲਜ ਜਾਂ ਨੌਕਰੀ ਵਿੱਚ ਕਿਤੇ ਨਹੀਂ ਸਿਖਾਈਆਂ ਜਾਂਦੀਆਂ, ਪਰ ਇੱਥੋਂ ਹੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਰਾਹੁਲ ਇੱਕ 32 ਸਾਲ ਦਾ ਪੜ੍ਹਿਆ ਲਿਖਿਆ ਨੌਜਵਾਨ ਸੀਗਾ। ਉਹਨੇ ਚੰਗੇ ਕਾਲਜ ਤੋਂ ਪੜ੍ਹਾਈ ਕੀਤੀ, ਉਹਦੇ ਕੋਲ ਡਿਗਰੀਆਂ ਸੀਗੀਆਂ ਤੇ ਉਹ ਆਪਣੀ ਜ਼ਿੰਦਗੀ 'ਚ ਕੁਝ ਵੱਡਾ ਕਰਨਾ ਚਾਹੁੰਦਾ ਸੀ। ਉਹ ਮਿਹਨਤੀ ਵੀ ਸੀਗਾ। ਹਰ ਸਵੇਰੇ ਸਮੇਂ ਸਿਰ ਉੱਠਦਾ, ਇਮਾਨਦਾਰੀ ਨਾਲ ਕੰਮ ਕਰਦਾ ਤੇ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਫਿਰ ਵੀ ਉਹਦੀ ਕਿਸਮਤ ਜਿਵੇਂ ਉਹਦੇ ਨਾਲ ਰੁੱਸੀ ਹੋਈ ਹੋਵੇ। ਜਦੋਂ ਉਹਨੇ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਤਾਂ ਸ਼ੁਰੂਆਤ ਵਿੱਚ ਥੋੜ੍ਹੀ ਉਮੀਦ ਜਾਗੀ, ਪਰ ਕੁਝ ਹੀ ਮਹੀਨਿਆਂ ਬਾਅਦ ਉਹ ਨੁਕਸਾਨ 'ਚ ਚਲਾ ਗਿਆ। ਕਦੇ ਕਲਾਇੰਟ ਨਹੀਂ ਮਿਲੇ ਤੇ ਕਦੇ ਖਰਚਾ ਜ਼ਿਆਦਾ ਹੋ ਗਿਆ। ਉਹਨੇ ਸੋਚਿਆ ਵੀ ਸ਼ਾਇਦ ਨੌਕਰੀ ਕਰਨਾ ਬਿਹਤਰ ਹੋਏਗਾ, ਪਰ ਉੱਥੇ ਵੀ ਹਾਲਾਤ ਕੁਝ ਵੱਖਰੇ ਨਹੀਂ ਸੀਗੇ। ਜਿੰਨੀਆਂ ਵੀ ਨੌਕਰੀਆਂ ਉਹਨੇ ਕੀਤੀਆਂ, ਸਾਰੀਆਂ 'ਚ ਤਨਖਾਹ ਇੰਨੀ ਘੱਟ ਹੀ ਵੀ ਘਰ ਦਾ ਕਿਰਾਇਆ, ਖਾਣਾ, ਬਿਜਲੀ ਪਾਣੀ ਦੇ ਬਿੱਲ ਭਰਨ ਤੋਂ ਬਾਅਦ ਕੁਝ ਵੀ ਨਹੀਂ ਬਚਦਾ ਸੀ। ਕਈ ਵਾਰੀ ਉਹ ਥੋੜ੍ਹੇ ਬਹੁਤ ਪੈਸੇ ਕਮਾ ਲੈਂਦਾ ਸੀ, ਪਰ ਉਹ ਪੈਸੇ ਉਹਦੀ ਜੇਬ ਵਿੱਚ ਟਿਕਦੇ ਹੀ ਨਹੀਂ ਸੀਗੇ। ਕੋਈ ਜ਼ਰੂਰੀ ਖਰਚਾ ਨਿਕਲ ਆਉਂਦਾ, ਕਦੇ ਕਿਸੇ ਦੋਸਤ ਦੀ ਮਦਦ ਕਰਨੀ ਪੈਂਦੀ ਤਾਂ ਕਦੇ ਕੋਈ ਪਰਿਵਾਰਿਕ ਜ਼ਿੰਮੇਵਾਰੀ ਸਿਰ ਤੇ ਆ ਪੈਂਦੀ। ਇੱਦਾਂ ਲੱਗਦਾ ਸੀ ਜਿੱਦਾਂ ਪੈਸਾ ਉਹਦੇ ਤੋਂ ਦੂਰ ਭੱਜ ਰਿਹਾ ਹੋਵੇ। ਰਾਹੁਲ ਅਕਸਰ ਇਕੱਲੇ ਬੈਠ ਕੇ ਇਹੀ ਸੋਚਦਾ ਸੀਗਾ ਵੀ ਆਖਰ ਮੇਰੇ ਕੋਲ ਪੈਸਾ ਕਿਉਂ ਨਹੀਂ ਆਉਂਦਾ? ਉਹਨੇ ਕਦੇ ਚੋਰੀ ਨਹੀਂ ਕੀਤੀ, ਕਦੇ ਗਲਤ ਰਾਹ ਨਹੀਂ ਅਪਣਾਇਆ, ਫਿਰ ਵੀ ਉਹਦੀ ਮਿਹਨਤ ਦਾ ਫਲ ਉਹਨੂੰ ਕਿਉਂ ਨਹੀਂ ਮਿਲ ਰਿਹਾ? ਜ਼ਿੰਦਗੀ ਇੱਕ ਪਹੇਲੀ ਬਣ ਚੁੱਕੀ ਸੀ ਤੇ ਹਰ ਦਿਨ ਉਹਦੇ ਲਈ ਇੱਕ ਨਵਾਂ ਸੰਘਰਸ਼ ਲੈ ਕੇ ਆਉਂਦਾ ਸੀ। ਉਹ ਆਪਣੇ ਆਪ ਤੋਂ ਸਵਾਲ ਕਰਦਾ ਸੀ ਵੀ ਕੀ ਮੇਰੀ ਕਿਸਮਤ ਹੀ ਖਰਾਬ ਹੈ ਜਾਂ ਫਿਰ ਪੈਸਾ ਕਮਾਉਣਾ ਮੇਰੇ ਨਸੀਬ 'ਚ ਲਿਖਿਆ ਹੀ ਨਹੀਂ ਹੈ? ਇਹ ਸਵਾਲ ਉਹਦੇ ਦਿਮਾਗ 'ਚ ਬਾਰ-ਬਾਰ ਘੁੰਮਦਾ ਸੀ, ਜਿਵੇਂ ਕੋਈ ਬੰਦ ਦਰਵਾਜ਼ਾ ਹੋਵੇ ਜੋ ਖੁੱਲ੍ਹ ਹੀ ਨਹੀਂ ਰਿਹਾ ਸੀ। ਸਮੱਸਿਆ ਦੀ ਜੜ੍ਹ ਨੂੰ ਸਮਝਣ ਲਈ ਉਹਨੇ ਕਈ ਕਿਤਾਬਾਂ ਪੜ੍ਹੀਆਂ, ਪੈਸੇ ਬਾਰੇ, ਕਿਸਮਤ ਬਾਰੇ ਤੇ ਸਫਲਤਾ ਬਾਰੇ। ਉਹਨੇ ਮੋਟੀਵੇਸ਼ਨਲ ਵੀਡੀਓਜ਼ ਦੇਖੇ, ਸੈਮੀਨਾਰਾਂ 'ਚ ਹਿੱਸਾ ਲਿਆ ਤੇ ਕਈ ਜਾਣਕਾਰ ਲੋਕਾਂ ਤੋਂ ਸਲਾਹ ਲਈ। ਪਰ ਹਰ ਵਾਰ ਉਹ ਉੱਥੇ ਹੀ ਵਾਪਸ ਆਉਂਦਾ ਜਿੱਥੋਂ ਚੱਲਿਆ ਸੀ, ਖਾਲੀ ਜੇਬ ਤੇ ਭਾਰੀ ਮਨ ਨਾਲ। ਹਰ ਕੋਸ਼ਿਸ਼, ਹਰ ਉਮੀਦ, ਹਰ ਰਾਹ ਜਿਵੇਂ ਅਧੂਰਾ ਰਹਿ ਜਾਂਦਾ। ਉਹ ਥੱਕਣ ਲੱਗਾ ਸੀ, ਪਰ ਹਾਰ ਨਹੀਂ ਮੰਨ ਰਿਹਾ ਸੀ। ਤੇ ਫਿਰ ਇੱਕ ਦਿਨ ਅਜਿਹਾ ਹੋਇਆ ਜੋ ਉਹਨੇ ਕਦੇ ਸੋਚਿਆ ਵੀ ਨਹੀਂ ਸੀ। ਕਿਸਮਤ ਨੇ ਜਿਵੇਂ ਉਹਦੀ ਜ਼ਿੰਦਗੀ ਦੀ ਦਿਸ਼ਾ ਬਦਲਣ ਦਾ ਇਸ਼ਾਰਾ ਕੀਤਾ। ਇੱਕ ਸੁੰਨਸਾਨ ਦੁਪਹਿਰ ਨੂੰ ਜਦੋਂ ਰਾਹੁਲ ਇੱਕ ਪੁਰਾਣੇ ਮੰਦਰ ਕੋਲੋਂ ਲੰਘ ਰਿਹਾ ਸੀ ਤਾਂ ਉਹਨੂੰ ਇੱਕ ਸਧਾਰਨ ਜਿਹਾ ਦਿਖਣ ਵਾਲਾ ਬਾਬਾ ਮਿਲਿਆ। ਉਹਨਾਂ ਦੀਆਂ ਅੱਖਾਂ 'ਚ ਗਹਿਰਾਈ, ਚਿਹਰੇ ਤੇ ਸ਼ਾਂਤੀ ਤੇ ਮੁਸਕਾਨ ਵਿੱਚ ਕੋਈ ਰਹੱਸ ਲੁਕਿਆ ਹੋਇਆ ਸੀ।
ਰਾਹੁਲ ਦੇ ਦਿਲ ਵਿੱਚ ਉਮੀਦ ਦੀ ਇੱਕ ਕਿਰਨ ਜਾਗੀ। ਉਹਨੂੰ ਇੱਕ ਅਜਿਹੇ ਇਨਸਾਨ ਦੀ ਖੋਜ ਸੀਗੀ ਜੋ ਨਾ ਤਾਂ ਮਿੱਠੀਆਂ ਗੱਲਾਂ ਕਰੇ ਤੇ ਨਾ ਹੀ ਦਿਖਾਵੇ ਦੀ ਤਸੱਲੀ ਦੇਵੇ। ਉਹਨੂੰ ਚਾਹੀਦਾ ਸੀ ਕੋਈ ਅਜਿਹਾ ਜੋ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਸੱਚ ਬੋਲੇ, ਭਾਵੇਂ ਉਹ ਸੁਣਨ ਵਿੱਚ ਤਕਲੀਫਦੇਹ ਕਿਉਂ ਨਾ ਹੋਵੇ। ਤੇ ਸ਼ਾਇਦ ਇਹ ਬਾਬਾ ਜੀ ਉਹੀ ਇਨਸਾਨ ਸੀਗੇ। ਇੱਕ ਵਿਸ਼ਾਲ ਪਿੱਪਲ ਦਾ ਦਰਖਤ ਜਿਹਦੀ ਛਾਂ ਹੇਠ ਬਾਬਾ ਬੈਠੇ ਸੀਗੇ। ਬਾਬਾ ਜੀ ਸਫੇਦ ਕੱਪੜਿਆਂ 'ਚ ਲਿਪਟੇ, ਬਹੁਤ ਹੀ ਸ਼ਾਂਤ ਚਿਹਰੇ ਤੇ ਗਹਿਰੀਆਂ ਅੱਖਾਂ ਵਾਲੇ ਬਜ਼ੁਰਗ ਸਨ। ਉਹਨਾਂ ਦੇ ਚਾਰੇ ਪਾਸੇ ਕੁਝ ਪਿੰਡ ਵਾਲੇ ਤੇ ਕੁਝ ਬਾਹਰੋਂ ਆਏ ਲੋਕ ਚੁੱਪਚਾਪ ਬੈਠੇ ਸੀਗੇ। ਕੋਈ ਸਵਾਲ ਪੁੱਛ ਰਿਹਾ ਸੀ, ਕੋਈ ਜਵਾਬ ਸੁਣ ਰਿਹਾ ਸੀ ਤੇ ਕੋਈ ਬਸ ਉਹਨਾਂ ਨੂੰ ਦੇਖ ਕੇ ਨਿਹਾਰ ਰਿਹਾ ਸੀ। ਰਾਹੁਲ ਨੇ ਕੁਝ ਦੇਰ ਦੂਰੋਂ ਬਾਬਾ ਜੀ ਨੂੰ ਵੇਖਿਆ। ਉਹਨਾਂ ਦੀਆਂ ਅੱਖਾਂ 'ਚ ਅਜਿਹਾ ਠਹਿਰਾਅ ਸੀ ਜਿਵੇਂ ਉਹ ਸੰਸਾਰ ਦੇ ਹਰ ਸਵਾਲ ਦਾ ਜਵਾਬ ਜਾਣਦੇ ਹੋਣ। ਉਹ ਜਾਣਦਾ ਸੀ ਇਹੀ ਉਹ ਪਲ ਹੈ ਜਿੱਥੋਂ ਉਸ ਦੀ ਜ਼ਿੰਦਗੀ ਦਾ ਅਸਲ ਸਫ਼ਰ ਸ਼ੁਰੂ ਹੋਏਗਾ। ਰਾਹੁਲ ਹੌਲੀ-ਹੌਲੀ ਬਾਬਾ ਜੀ ਕੋਲ ਗਿਆ ਤੇ ਬਿਨਾਂ ਇੱਕ ਪਲ ਗਵਾਏ ਸ਼ਰਧਾ ਨਾਲ ਉਹਨਾਂ ਦੇ ਚਰਨਾਂ ਵਿੱਚ ਝੁਕ ਗਿਆ। ਉਸ ਦੀਆਂ ਅੱਖਾਂ 'ਚ ਬੇਚੈਨੀ ਸੀ, ਦਿਲ ਵਿੱਚ ਸਾਲਾਂ ਦੀ ਥਕਾਵਟ ਤੇ ਬੁੱਲ੍ਹਾਂ ਤੇ ਬਸ ਇੱਕ ਸਵਾਲ। ਉਹਨੇ ਨਿਮਰਤਾ ਨਾਲ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਮੈਂ ਬਹੁਤ ਮਿਹਨਤ ਕਰਦਾ ਹਾਂ, ਪੂਰੀ ਇਮਾਨਦਾਰੀ ਨਾਲ, ਤੇ ਫਿਰ ਵੀ ਮੇਰੇ ਕੋਲ ਪੈਸਾ ਕਿਉਂ ਨਹੀਂ ਟਿਕਦਾ? ਜਿਵੇਂ ਆਉਂਦਾ ਹੈ ਉਵੇਂ ਹੀ ਚਲਾ ਜਾਂਦਾ ਹੈ। ਆਖਰ ਅਜਿਹਾ ਕਿਉਂ ਹੁੰਦਾ ਹੈ? ਬਾਬਾ ਜੀ ਨੇ ਉਹਦੀਆਂ ਅੱਖਾਂ 'ਚ ਗਹਿਰਾਈ ਨਾਲ ਦੇਖਿਆ। ਉਹਨਾਂ 'ਚ ਉਹ ਸਾਰੇ ਸਵਾਲ ਤੈਰ ਰਹੇ ਸਨ ਜੋ ਰਾਹੁਲ ਨੇ ਕਦੇ ਕਿਸੇ ਨੂੰ ਕਹੇ ਵੀ ਨਹੀਂ ਸੀ। ਨਿਰਾਸ਼ਾ, ਬੇਸਹਾਰਾਪਣ ਤੇ ਅੰਦਰੋਂ ਟੁੱਟਿਆ ਹੋਇਆ ਆਤਮ ਵਿਸ਼ਵਾਸ। ਬਾਬਾ ਜੀ ਹੌਲੀ ਜਿਹੇ ਮੁਸਕਰਾਏ ਤੇ ਜਿਵੇਂ ਉਹਨਾਂ ਨੂੰ ਪਹਿਲਾਂ ਹੀ ਸਭ ਕੁਝ ਪਤਾ ਹੋਏ। ਫਿਰ ਉਹਨਾਂ ਨੇ ਸ਼ਾਂਤੀ ਨਾਲ ਕਿਹਾ, ਬੇਟਾ, ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਨੂੰ ਤੁਹਾਡੀਆਂ ਕੁਝ ਗੱਲਾਂ ਜਾਣਨੀਆਂ ਪੈਣਗੀਆਂ। ਇੱਕ ਇਨਸਾਨ ਦੀ ਜ਼ਿੰਦਗੀ ਉਹਦੀਆਂ ਆਦਤਾਂ ਨਾਲ ਬਣਦੀ ਤੇ ਵਿਗੜਦੀ ਹੈ। ਤੂੰ ਦੱਸ, ਜਦੋਂ ਤੁਹਾਡੇ ਕੋਲ ਪੈਸੇ ਆਉਂਦੇ ਆ ਤਾਂ ਸਭ ਤੋਂ ਪਹਿਲਾਂ ਤੂੰ ਕੀ ਕਰਦਾ ਹੈ? ਰਾਹੁਲ ਥੋੜਾ ਝਿਜਕਿਆ। ਉਹਨੂੰ ਮਹਿਸੂਸ ਹੋਇਆ ਵੀ ਸ਼ਾਇਦ ਸਵਾਲ ਆਸਾਨ ਸੀ ਪਰ ਜਵਾਬ ਮੁਸ਼ਕਲ ਹੈ। ਫਿਰ ਉਹਨੇ ਹੌਲੀ ਆਵਾਜ਼ ਵਿੱਚ ਕਿਹਾ, ਬਾਬਾ ਜੀ, ਜਦੋਂ ਵੀ ਪੈਸੇ ਮਿਲਦੇ ਆ ਸਭ ਤੋਂ ਪਹਿਲਾਂ ਮੈਂ ਆਪਣੇ ਜ਼ਰੂਰੀ ਖਰਚੇ ਕੱਢਦਾ ਹਾਂ। ਘਰ ਦਾ ਕਿਰਾਇਆ, ਬਿਜਲੀ ਪਾਣੀ ਦੇ ਬਿੱਲ, ਖਾਣ ਪੀਣ ਦਾ ਸਮਾਨ, ਯਾਤਰਾ ਦਾ ਖਰਚਾ ਤੇ ਜੋ ਕੁਝ ਬਚਦਾ ਹੈ ਉਹਦੇ ਨਾਲ ਜ਼ਰੂਰੀ ਚੀਜ਼ਾਂ ਖਰੀਦ ਲੈਣਾ ਹੈ। ਬਾਬਾ ਜੀ ਨੇ ਸਿਰ ਹਿਲਾਇਆ ਤੇ ਪੁੱਛਿਆ, ਤੇ ਉਸ ਤੋਂ ਬਾਅਦ? ਰਾਹੁਲ ਨੇ ਥੋੜੀ ਦੇਰ ਚੁੱਪ ਰਹਿਣ ਤੋਂ ਬਾਅਦ ਜਵਾਬ ਦਿੱਤਾ, ਫਿਰ ਜੋ ਥੋੜਾ ਬਹੁਤ ਬਚਦਾ ਆ ਉਹਨੂੰ ਜਾਂ ਤਾਂ ਦੋਸਤਾਂ ਨਾਲ ਖਾ ਪੀ ਕੇ ਖਰਚ ਦਿੰਦਾ ਆ ਜਾਂ ਫਿਰ ਕਦੇ ਕਦਾਈ ਕੋਈ ਅਜਿਹੀ ਚੀਜ਼ ਖਰੀਦ ਲੈਂਦਾ ਆ ਜੋ ਮੈਨੂੰ ਉਸ ਵੇਲੇ ਪਸੰਦ ਆ ਜਾਵੇ, ਮਨ ਕਰਦਾ ਆ ਤਾਂ ਉਡਾ ਦਿੰਦਾ ਆ। ਬਾਬਾ ਜੀ ਕੁਝ ਦੇਰ ਤੱਕ ਚੁੱਪ ਰਹੇ। ਹਵਾ ਵਿੱਚ ਹਲਕੀ ਸਰਸਰਾਹਟ ਸੀ ਤੇ ਪਿੱਪਲ ਦੇ ਪੱਤੇ ਹੌਲੀ-ਹੌਲੀ ਹਿੱਲ ਰਹੇ ਸਨ। ਰਾਹੁਲ ਨੂੰ ਲੱਗ ਰਿਹਾ ਸੀ ਜਿਵੇਂ ਬਾਬਾ ਉਸ ਦੇ ਹਰ ਸ਼ਬਦ ਨੂੰ ਅੰਦਰ ਤੱਕ ਮਹਿਸੂਸ ਕਰ ਰਹੇ ਹੋਣ। ਫਿਰ ਬਾਬਾ ਜੀ ਬੋਲੇ, ਸਮੱਸਿਆ ਤੇਰੀ ਕਿਸਮਤ ਵਿੱਚ ਨਹੀਂ ਹੈ ਬੇਟਾ, ਤੇਰੀਆਂ ਆਦਤਾਂ ਵਿੱਚ ਹੈ। ਬਾਬਾ ਜੀ ਨੇ ਧਿਆਨ ਨਾਲ ਰਾਹੁਲ ਦੀਆਂ ਗੱਲਾਂ ਸੁਣੀਆਂ ਤੇ ਫਿਰ ਹੌਲੀ ਜਿਹੇ ਸਿਰ ਹਿਲਾਇਆ। ਉਹਨਾਂ ਦੇ ਚਿਹਰੇ ਤੇ ਉਹ ਗੰਭੀਰਤਾ ਸੀ ਜੋ ਕਿਸੇ ਤਜਰਬੇਕਾਰ ਗੁਰੂ ਦੇ ਅੰਦਰ ਲੁਕੇ ਸਾਲਾਂ ਦੇ ਗਿਆਨ ਦੀ ਗਵਾਹੀ ਦਿੰਦੀ ਹੈ। ਉਹਨਾਂ ਨੇ ਸ਼ਾਂਤ ਸੁਰ ਵਿੱਚ ਪੁੱਛਿਆ, ਚੰਗਾ, ਜਦੋਂ ਤੂੰ ਪੈਸੇ ਖਰਚਦਾ ਹੈ ਤਾਂ ਉਸ ਵੇਲੇ ਤੇਰੀ ਸੋਚ ਕਿਹੋ ਜਿਹੀ ਹੁੰਦੀ ਹੈ? ਰਾਹੁਲ ਥੋੜਾ ਉਲਝ ਗਿਆ। ਉਹਦੇ ਚਿਹਰੇ ਤੇ ਸ਼ੱਕ ਦੀਆਂ ਲਕੀਰਾਂ ਖਿੱਚ ਗਈਆਂ। ਉਹ ਬੋਲਿਆ, ਮਤਲਬ ਬਾਬਾ ਜੀ?
ਬਾਬਾ ਜੀ ਦੇ ਬੁੱਲ੍ਹਾਂ ਤੇ ਇੱਕ ਗਹਿਰੀ ਮੁਸਕਾਨ ਸੀ। ਉਹ ਮੁਸਕਰਾਏ, ਪਰ ਉਸ ਮੁਸਕਾਨ ਵਿੱਚ ਇੱਕ ਸਵਾਲ ਲੁਕਿਆ ਹੋਇਆ ਸੀ ਜੋ ਸਿਰਫ ਸਮਝਦਾਰਾਂ ਲਈ ਹੁੰਦਾ ਹੈ। ਉਹਨਾਂ ਨੇ ਕਿਹਾ, ਮਤਲਬ ਇਹ ਬੇਟਾ ਕਿ ਜਦੋਂ ਤੂੰ ਪੈਸੇ ਖਰਚਦਾ ਹੈ ਤਾਂ ਕੀ ਤੇਰੇ ਮਨ ਵਿੱਚ ਇਹ ਵਿਚਾਰ ਆਉਂਦਾ ਹੈ ਵੀ ਇਹ ਪੈਸੇ ਵਾਪਸ ਵੀ ਆਉਣਗੇ ਜਾਂ ਨਹੀਂ? ਕੀ ਤੈਨੂੰ ਲੱਗਦਾ ਹੈ ਕਿ ਪੈਸਾ ਅਨੰਤ ਹੈ ਜਾਂ ਬਸ ਜਿੰਨਾ ਹੈ ਉਹਨੂੰ ਹੁਣੇ ਉਡਾ ਦਿਓ? ਰਾਹੁਲ ਹੁਣ ਪੂਰੀ ਤਰ੍ਹਾਂ ਚੁੱਪ ਸੀ। ਉਸ ਦਾ ਸਿਰ ਥੋੜ੍ਹਾ ਝੁਕ ਗਿਆ। ਉਹਨੂੰ ਸਮਝ ਨਹੀਂ ਸੀ ਆ ਰਹੀ ਵੀ ਇਹ ਸਵਾਲ ਦਾ ਜਵਾਬ ਕੀ ਦੇਵੇ। ਇਹ ਗੱਲ ਉਹਨੇ ਕਦੇ ਆਪਣੇ ਆਪ ਤੋਂ ਪੁੱਛੀ ਨਹੀਂ ਸੀ। ਬਾਬਾ ਜੀ ਨੇ ਉਸ ਦੀ ਚੁੱਪੀ ਨੂੰ ਦੇਖਿਆ ਤੇ ਆਪਣੀ ਗੱਲ ਅੱਗੇ ਵਧਾਈ। ਉਹਨਾਂ ਨੇ ਨੇੜੇ ਰੱਖਿਆ ਇੱਕ ਪਿੱਤਲ ਦਾ ਛੋਟਾ ਕਟੋਰਾ ਚੁੱਕਿਆ, ਉਹਦੇ ਵਿੱਚ ਖੂਹ ਤੋਂ ਪਾਣੀ ਭਰਵਾਇਆ ਤੇ ਰਾਹੁਲ ਵੱਲ ਵਧਾਉਂਦੇ ਹੋਏ ਬੋਲੇ, ਇਹਨੂੰ ਫੜ ਤੇ ਉਸੇ ਤਰ੍ਹਾਂ ਬੈਠ ਜਿਵੇਂ ਹੁਣੇ ਬੈਠਾ ਹੈ। ਰਾਹੁਲ ਨੇ ਕਟੋਰਾ ਲੈ ਲਿਆ। ਉਸ ਵਿੱਚ ਪਾਣੀ ਉੱਪਰ ਤੱਕ ਭਰਿਆ ਹੋਇਆ ਸੀ ਤੇ ਉਹ ਸਾਵਧਾਨੀ ਨਾਲ ਉਹਨੂੰ ਦੋਹਾਂ ਹੱਥਾਂ ਨਾਲ ਫੜ ਕੇ ਬੈਠ ਗਿਆ। ਕੁਝ ਮਿੰਟ ਬਾਅਦ ਬਾਬਾ ਜੀ ਨੇ ਗਹਿਰੀ ਆਵਾਜ਼ ਵਿੱਚ ਕਿਹਾ, ਹੁਣ ਇਹਨੂੰ ਜ਼ੋਰ ਨਾਲ ਫੜ, ਪੂਰੀ ਤਾਕਤ ਨਾਲ। ਰਾਹੁਲ ਨੇ ਤੁਰੰਤ ਆਪਣੀ ਪਕੜ ਮਜ਼ਬੂਤ ਕਰ ਲਈ। ਉਸ ਦੀਆਂ ਹਥੇਲੀਆਂ ਕੰਬਣ ਲੱਗੀਆਂ, ਪਰ ਉਹ ਕਟੋਰੇ ਨੂੰ ਕੱਸ ਕੇ ਫੜੀ ਰੱਖਿਆ। ਬਾਬਾ ਜੀ ਨੇ ਅਗਲਾ ਹੁਕਮ ਦਿੱਤਾ, ਹੁਣ ਇਹਨੂੰ ਉਲਟਾ ਕਰ ਦੇ। ਰਾਹੁਲ ਨੇ ਜਿਵੇਂ ਕਟੋਰਾ ਉਲਟਾਇਆ, ਪਾਣੀ ਇੱਕ ਤੇਜ਼ ਧਾਰ ਵਿੱਚ ਹੇਠਾਂ ਡਿੱਗ ਗਿਆ ਤੇ ਜ਼ਮੀਨ ਤੇ ਖਿੱਲਰ ਗਿਆ। ਕੁਝ ਬੂੰਦਾਂ ਉਹਦੇ ਪੈਰਾਂ ਤੇ ਡਿੱਗੀਆਂ, ਕੁਝ ਮਿੱਟੀ ਵਿੱਚ ਸਮਾ ਗਈਆਂ। ਬਾਬਾ ਜੀ ਇਹ ਨਜ਼ਾਰਾ ਦੇਖ ਕੇ ਮੁਸਕਰਾਏ। ਫਿਰ ਉਹਨਾਂ ਨੇ ਕਿਹਾ, ਇਹ ਤਾਂ ਤੇਰੀ ਸਭ ਤੋਂ ਵੱਡੀ ਸਮੱਸਿਆ ਹੈ ਬੇਟਾ। ਤੂੰ ਪੈਸੇ ਨੂੰ ਫੜ ਕੇ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਡਰ ਨਾਲ, ਮਜਬੂਰੀ ਨਾਲ ਤੇ ਬਿਨਾਂ ਦਿਸ਼ਾ ਦੇ, ਜਿਵੇਂ ਤੂੰ ਇਸ ਪਾਣੀ ਨੂੰ ਫੜਿਆ। ਪਰ ਕੀ ਹੋਇਆ? ਜਿਵੇਂ ਹੀ ਤੂੰ ਥੋੜ੍ਹੀ ਜਿਹੀ ਹਰਕਤ ਕੀਤੀ, ਸਭ ਕੁਝ ਵਹਿ ਗਿਆ। ਪੈਸਾ ਵੀ ਪਾਣੀ ਵਰਗਾ ਹੈ। ਜੇ ਤੂੰ ਇਹਨੂੰ ਵਹਿਣ ਦੀ ਸਹੀ ਦਿਸ਼ਾ ਨਾ ਦੇ, ਇਹਨੂੰ ਸਮਝਦਾਰੀ ਨਾਲ ਨਾ ਚਲਾਵੇਂ, ਤਾਂ ਉਹ ਜਾਂ ਤਾਂ ਵਹਿ ਜਾਏਗਾ ਜਾਂ ਬਰਬਾਦ ਹੋ ਜਾਏਗਾ। ਪਰ ਜੇ ਤੂੰ ਇਹਨੂੰ ਸੰਭਾਲ ਕੇ, ਸੋਚ ਸਮਝ ਕੇ ਸਹੀ ਥਾਂ ਲਾਵੇਂ, ਤਾਂ ਉਹ ਹੌਲੀ-ਹੌਲੀ ਇਕੱਠਾ ਵੀ ਹੋਵੇਗਾ ਤੇ ਵਧੇਗਾ ਵੀ। ਰਾਹੁਲ ਦਾ ਸਿਰ ਝੁਕਿਆ ਹੋਇਆ ਸੀ। ਉਸ ਦੀਆਂ ਅੱਖਾਂ ਵਿੱਚ ਉਹ ਚਮਕ ਨਹੀਂ ਸੀ ਜੋ ਪਹਿਲਾਂ ਸੀ। ਹੁਣ ਉੱਥੇ ਨਿਮਰਤਾ ਸੀ, ਸਮਝ ਸੀ ਤੇ ਪਛਤਾਵਾ ਵੀ। ਉਸ ਨੂੰ ਪਹਿਲੀ ਵਾਰੀ ਆਪਣੇ ਅੰਦਰ ਝਾਤ ਮਾਰ ਕੇ ਮਹਿਸੂਸ ਹੋਇਆ ਕਿ ਗਲਤੀ ਮਿਹਨਤ ਵਿੱਚ ਨਹੀਂ ਸੀ, ਨਸੀਬ ਵਿੱਚ ਨਹੀਂ ਸੀ, ਸਗੋਂ ਪੈਸੇ ਨੂੰ ਸਮਝਣ ਤੇ ਸੰਭਾਲਣ ਦੇ ਤਰੀਕੇ 'ਚ ਸੀਗੀ। ਬਾਬਾ ਜੀ ਨੇ ਹੁਣ ਆਪਣੀ ਆਵਾਜ਼ 'ਚ ਥੋੜ੍ਹੀ ਸਖਤੀ ਲਿਆਉਂਦੇ ਹੋਏ ਕਿਹਾ, ਦੇਖ ਬੇਟਾ, ਪੈਸਾ ਸਿਰਫ ਮਿਹਨਤ ਕਰਨ ਨਾਲ ਨਹੀਂ ਆਉਂਦਾ। ਹਾਂ, ਮਿਹਨਤ ਜ਼ਰੂਰੀ ਹੈ, ਪਰ ਉਸੇ ਤਰ੍ਹਾਂ ਸਮਝਦਾਰੀ ਤੇ ਮੈਨੇਜਮੈਂਟ ਵੀ ਜ਼ਰੂਰੀ ਹੈ। ਤੂੰ ਸੋਚਦਾ ਹੈ ਵੀ ਤੂੰ ਦਿਨ ਰਾਤ ਮਿਹਨਤ ਕਰਦਾ ਹੈ, ਇਹਦੇ ਲਈ ਪੈਸਾ ਤੇਰੇ ਕੋਲ ਆਉਣਾ ਹੀ ਚਾਹੀਦਾ, ਪਰ ਇਹ ਅਧੂਰਾ ਸੱਚ ਹੈ। ਜੇ ਤੂੰ ਕਮਾਈ ਦੇ ਨਾਲ ਨਾਲ ਇਹਨੂੰ ਸੰਭਾਲਣਾ ਨਾ ਜਾਣ ਸਕਿਆ, ਤਾਂ ਪੈਸਾ ਤੇਰੇ ਕੋਲ ਟਿਕੇਗਾ ਹੀ ਨਹੀਂ। ਉਹ ਇਸ ਤਰ੍ਹਾਂ ਉੱਡ ਜਾਏਗਾ ਜਿਵੇਂ ਠੰਡੀ ਹਵਾ ਵਿੱਚ ਦੀਵੇ ਦੀ ਲੋ ਕੰਬਦੀ ਹੋਈ ਬੁਝ ਜਾਂਦੀ ਹੈ। ਤੇ ਯਾਦ ਰੱਖ, ਜੇ ਤੇਰੇ ਮਨ ਵਿੱਚ ਪੈਸੇ ਨੂੰ ਲੈ ਕੇ ਡਰ ਹੈ, ਜੇ ਤੈਨੂੰ ਹਰ ਵੇਲੇ ਇਹੀ ਚਿੰਤਾ ਰਹਿੰਦੀ ਹੈ ਵੀ ਪਤਾ ਨਹੀਂ ਖਰਚੇ ਪੂਰੇ ਹੋਣਗੇ ਜਾਂ ਨਹੀਂ, ਕਿਤੇ ਪੈਸੇ ਖਤਮ ਨਾ ਹੋ ਜਾਣ, ਤਾਂ ਇਹ ਡਰ ਪੈਸਾ ਖੁਦ ਮਹਿਸੂਸ ਕਰਦਾ ਹੈ ਤੇ ਫਿਰ ਉਹ ਤੇਰੇ ਕੋਲ ਆਉਣ ਤੋਂ ਕਤਰਾਉਂਦਾ ਹੈ।
ਪੈਸੇ ਨੂੰ ਲੈ ਕੇ ਤੇਰਾ ਨਜ਼ਰੀਆ ਬਹੁਤ ਮਾਇਨੇ ਰੱਖਦਾ ਹੈ। ਜੇ ਤੂੰ ਇਹਨੂੰ ਵਧਾਉਣ ਦੀ ਬਜਾਏ ਸਿਰਫ ਬਚਾਉਣ 'ਚ ਲੱਗਾ ਰਹੇ, ਤਾਂ ਉਹ ਕਦੇ ਵੀ ਅੱਗੇ ਨਹੀਂ ਵਧੇਗਾ। ਜਿਵੇਂ ਤਲਾਅ ਦਾ ਪਾਣੀ ਜੇ ਵਹਿਣ ਨਾ ਦਿੱਤਾ ਜਾਵੇ ਤਾਂ ਉਹ ਸੜਨ ਲੱਗਦਾ ਹੈ, ਉਸੇ ਤਰ੍ਹਾਂ ਪੈਸੇ ਨੂੰ ਵੀ ਸਹੀ ਦਿਸ਼ਾ ਵਿੱਚ ਚਲਾਉਣਾ ਜ਼ਰੂਰੀ ਹੈ, ਨਹੀਂ ਤਾਂ ਉਹ ਰੁਕ ਕੇ ਬੋਝ ਬਣ ਜਾਂਦਾ ਹੈ। ਰਾਹੁਲ ਪੂਰੇ ਧਿਆਨ ਨਾਲ ਬਾਬਾ ਜੀ ਦੀਆਂ ਗੱਲਾਂ ਸੁਣ ਰਿਹਾ ਸੀ। ਉਹਦੇ ਮਨ ਦੇ ਸਾਰੇ ਭਰਮ ਜਿਵੇਂ ਹੌਲੀ-ਹੌਲੀ ਧੁੰਦਲੇ ਹੋ ਰਹੇ ਸੀ। ਬਾਬਾ ਜੀ ਨੇ ਹੁਣ ਤਿੰਨ ਉਂਗਲਾਂ ਚੁੱਕੀਆਂ ਤੇ ਬੋਲੇ, ਹੁਣ ਮੈਂ ਤੈਨੂੰ ਤਿੰਨ ਸਭ ਤੋਂ ਵੱਡੇ ਕਾਰਨ ਦੱਸਦਾ ਹਾਂ ਜਿਨ੍ਹਾਂ ਕਾਰਨ ਜ਼ਿਆਦਾਤਰ ਲੋਕਾਂ ਦੇ ਕੋਲ ਪੈਸਾ ਟਿਕਦਾ ਨਹੀਂ ਜਾਂ ਆਉਂਦਾ ਹੀ ਨਹੀਂ। ਤੂੰ ਇਹਨਾਂ ਗੱਲਾਂ ਨੂੰ ਸਮਝ ਲੈ ਤਾਂ ਜ਼ਿੰਦਗੀ ਭਰ ਲਈ ਲਾਭ ਹੋਏਗਾ ਤੈਨੂੰ। ਪਹਿਲਾ, ਪੈਸੇ ਨੂੰ ਸਹੀ ਤਰੀਕੇ ਨਾਲ ਮੈਨੇਜ ਨਾ ਕਰਨਾ। ਬਾਬਾ ਜੀ ਨੇ ਇੱਕ ਲੰਮਾ ਸਾਹ ਲਿਆ ਤੇ ਕਿਹਾ, ਬੇਟਾ, ਜੇ ਕੋਈ ਕਿਸਾਨ ਖੇਤ ਵਿੱਚ ਬੀਜ ਬੀਜੇ ਤੇ ਹਰ ਰੋਜ਼ ਜਾ ਕੇ ਉਹਨੂੰ ਖੋਦ ਕੇ ਵੇਖਦਾ ਰਹੇ ਕਿ ਬੀਜ ਫੁੱਟਿਆ ਹੈ ਕਿ ਨਹੀਂ, ਤਾਂ ਕੀ ਉਹ ਬੀਜ ਕਦੇ ਦਰਖਤ ਬਣੇਗਾ? ਰਾਹੁਲ ਨੇ ਸਿਰ ਹਿਲਾ ਕੇ ਕਿਹਾ, ਨਹੀਂ ਬਾਬਾ ਜੀ, ਕਦੇ ਵੀ ਨਹੀਂ। ਬਾਬਾ ਜੀ ਮੁਸਕਰਾਏ, ਬਸ ਇਹੀ ਗੱਲ ਪੈਸੇ ਤੇ ਵੀ ਲਾਗੂ ਹੁੰਦੀ ਹੈ। ਜੇ ਤੂੰ ਪੈਸਾ ਕਮਾਉਂਦੇ ਸਾਰ ਹੀ ਉਹਨੂੰ ਤੁਰੰਤ ਖਰਚ ਕਰ ਦਿੰਦਾ ਹੈ, ਕਦੇ ਦੋਸਤਾਂ ਨਾਲ, ਕਦੇ ਮੋਬਾਈਲ ਤੇ, ਕਦੇ ਕੱਪੜਿਆਂ ਤੇ, ਤਾਂ ਉਹ ਬੀਜ ਕਦੇ ਅੰਕੁਰ ਨਹੀਂ ਹੋਏਗਾ। ਉਹ ਤੇਰੇ ਲਈ ਕੰਮ ਨਹੀਂ ਕਰੇਗਾ। ਤੈਨੂੰ ਸਿੱਖਣਾ ਪਏਗਾ ਕਿ ਪੈਸਾ ਸਿਰਫ ਕਮਾਉਣ ਲਈ ਨਹੀਂ ਹੈ, ਇਹਨੂੰ ਬਚਾਉਣਾ ਵੀ ਹੈ ਤੇ ਉਸ ਤੋਂ ਵੀ ਜ਼ਰੂਰੀ ਹੈ ਉਹਨੂੰ ਸਹੀ ਥਾਂ ਤੇ ਲਾਉਣਾ। ਕਮਾਉਣਾ ਇੱਕ ਕਲਾ ਹੈ, ਪਰ ਉਹਨੂੰ ਸੰਭਾਲਣਾ ਵਿਗਿਆਨ ਹੈ ਤੇ ਜਦੋਂ ਇਹ ਦੋਵੇਂ ਮਿਲਦੇ ਹਨ ਤਾਂ ਹੀ ਧਨ ਟਿਕਦਾ ਹੈ ਤੇ ਵੱਧਦਾ ਹੈ। ਰਾਹੁਲ ਨੂੰ ਲੱਗ ਰਿਹਾ ਸੀ ਜਿਵੇਂ ਕੋਈ ਉਸ ਦੀ ਜ਼ਿੰਦਗੀ ਦਾ ਸੱਚ ਉਹਦੇ ਸਾਹਮਣੇ ਰੱਖ ਰਿਹਾ ਹੋਵੇ। ਹਰ ਸ਼ਬਦ ਉਹਦੇ ਦਿਲ ਵਿੱਚ ਉਤਰ ਰਿਹਾ ਸੀ। ਦੂਜਾ, ਪੈਸਾ ਇੱਕ ਮਾਈਂਡਸੈਟ ਹੈ। ਬਾਬਾ ਜੀ ਹੁਣ ਥੋੜਾ ਰੁਕ ਕੇ ਬੋਲੇ, ਬੇਟਾ, ਪੈਸਾ ਸਿਰਫ ਜੇਬ 'ਚ ਨਹੀਂ ਹੁੰਦਾ, ਉਹ ਸਭ ਤੋਂ ਪਹਿਲਾਂ ਸਾਡੇ ਦਿਮਾਗ 'ਚ ਹੁੰਦਾ ਹੈ। ਜੇ ਕੋਈ ਇਨਸਾਨ ਹਰ ਵੇਲੇ ਇਹੀ ਸੋਚਦਾ ਰਹੇ ਵੀ ਮੈਂ ਗਰੀਬ ਹਾਂ, ਮੇਰੇ ਨਸੀਬ 'ਚ ਕੁਝ ਚੰਗਾ ਨਹੀਂ, ਮੇਰੇ ਕੋਲੋਂ ਕਦੇ ਪੈਸਾ ਨਹੀਂ ਟਿਕਦਾ, ਤਾਂ ਯਕੀਨ ਮੰਨ ਪੂਰੀ ਸ੍ਰਿਸ਼ਟੀ ਉਸ ਦੀ ਉਸ ਸੋਚ ਨੂੰ ਸੱਚ ਕਰਨ 'ਚ ਲੱਗ ਪੈਂਦੀ ਹੈ। ਉਹ ਜਿਵੇਂ ਸੋਚਦਾ ਹੈ, ਉਸੇ ਤਰ੍ਹਾਂ ਦੇ ਹਾਲਾਤ ਉਹਦੇ ਸਾਹਮਣੇ ਆਉਂਦੇ ਹੈ ਤੇ ਉਹ ਬਿਨਾਂ ਜਾਣੇ ਸਮਝੇ ਉਸੇ ਗਰੀਬ ਸੋਚ ਦੇ ਚੱਕਰਵਿਊ 'ਚ ਉਲਝਿਆ ਰਹਿੰਦਾ ਹੈ। ਰਾਹੁਲ ਦੀਆਂ ਅੱਖਾਂ ਹੁਣ ਗਿੱਲੀਆਂ ਹੋ ਰਹੀਆਂ ਸਨ। ਉਸ ਨੂੰ ਹੁਣ ਸਮਝ ਆਉਣ ਲੱਗਾ ਸੀ ਕਿ ਉਹ ਵੀ ਕਿੰਨੀ ਵਾਰੀ ਆਪਣੇ ਆਪ ਨੂੰ ਕਿਸਮਤ ਦਾ ਮਾਰਿਆ ਮੰਨ ਚੁੱਕਾ ਸੀ। ਬਾਬਾ ਜੀ ਨੇ ਮੁਸਕਰਾ ਕੇ ਕਿਹਾ, ਇਸ ਦੇ ਉਲਟ ਜੋ ਇਨਸਾਨ ਆਪਣੇ ਆਪ ਨੂੰ ਅਮੀਰ ਮੰਨਦਾ ਹੈ, ਭਾਵੇਂ ਉਹਦੇ ਕੋਲ ਅੱਜ ਇੱਕ ਵੀ ਪੈਸਾ ਕਿਉਂ ਨਾ ਹੋਵੇ, ਉਹ ਆਪਣੇ ਅੰਦਰ ਅਜਿਹੀ ਊਰਜਾ ਪੈਦਾ ਕਰਦਾ ਹੈ ਜੋ ਮੌਕੇ ਨੂੰ ਖਿੱਚ ਕੇ ਉਹਦੇ ਕੋਲ ਲਿਆਉਂਦੀ ਹੈ। ਉਹ ਹਰ ਚੀਜ਼ ਨੂੰ ਇੱਕ ਮੌਕੇ ਵਜੋਂ ਵੇਖਦਾ ਹੈ ਤੇ ਆਪਣੇ ਆਪ ਨੂੰ ਲਾਇਕ ਸਮਝਦਾ ਹੈ ਕਿ ਉਹ ਕੁਝ ਵੱਡਾ ਕਰ ਸਕਦਾ ਹੈ, ਬਣਾ ਸਕਦਾ ਹੈ। ਯਾਦ ਰੱਖ ਬੇਟਾ, ਸੋਚ ਬਦਲੇਗੀ ਤਾਂ ਹਾਲਾਤ ਆਪਣੇ ਆਪ ਬਦਲਣ ਲੱਗਣਗੇ। ਪਹਿਲਾਂ ਆਪਣੇ ਦਿਮਾਗ ਦੀ ਗਰੀਬੀ ਨੂੰ ਹਟਾ, ਫਿਰ ਜੇਬ ਦੀ ਗਰੀਬੀ ਆਪਣੇ ਆਪ ਚਲੀ ਜਾਏਗੀ। ਤੀਜਾ, ਪੈਸਾ ਉਹਨਾਂ ਲੋਕਾਂ ਕੋਲ ਜਾਂਦਾ ਹੈ ਜੋ ਉਹਨੂੰ ਵਧਾਉਣਾ ਜਾਣਦੇ ਹੈ। ਹੁਣ ਬਾਬਾ ਜੀ ਦੀਆਂ ਅੱਖਾਂ ਵਿੱਚ ਇੱਕ ਗੰਭੀਰ ਚਮਕ ਸੀ। ਉਹਨਾਂ ਨੇ ਰਾਹੁਲ ਤੋਂ ਸਿੱਧਾ ਸਵਾਲ ਕੀਤਾ, ਜੇ ਕੋਈ ਤੈਨੂੰ 10,000 ਰੁਪਏ ਦੇਵੇ ਤੇ ਕਹੇ ਵੀ ਇਹਨੂੰ ਇੱਕ ਸਾਲ 'ਚ 20,000 ਬਣਾ ਦੇ, ਤਾਂ ਤੂੰ ਬਣਾ ਸਕੇਂਗਾ?
ਰਾਹੁਲ ਚੁੱਪ ਸੀ। ਉਸ ਦੀ ਚੁੱਪੀ ਹੀ ਉਸ ਦਾ ਜਵਾਬ ਸੀ। ਬਾਬਾ ਜੀ ਬੋਲੇ, "ਇਹੀ ਤਾਂ ਅਸਲ ਸਮੱਸਿਆ ਹੈ। ਤੂੰ ਪੈਸਾ ਕਮਾਉਣਾ ਜਾਣਦਾ ਹੈ, ਪਰ ਉਹਨੂੰ ਵਧਾਉਣਾ ਨਹੀਂ ਜਾਣਦਾ। ਜਿਵੇਂ ਕੋਈ ਕਿਸਾਨ ਬੀਜ ਬੀਜਦਾ ਹੈ ਤੇ ਉਸ ਦੀ ਦੇਖਭਾਲ ਕਰਦਾ ਹੈ, ਸਿੰਚਾਈ ਕਰਦਾ ਹੈ, ਧੁੱਪ ਮੀਂਹ ਵਿੱਚ ਉਹਦੀ ਰਾਖੀ ਕਰਦਾ ਹੈ, ਤਦ ਜਾ ਕੇ ਉਹ ਬੀਜ ਦਰਖਤ ਬਣਦਾ ਹੈ ਤੇ ਫਲ ਦਿੰਦਾ ਹੈ। ਉਸੇ ਤਰ੍ਹਾਂ ਪੈਸਾ ਵੀ ਧਿਆਨ ਮੰਗਦਾ ਹੈ, ਸਮਝਦਾਰੀ ਮੰਗਦਾ ਹੈ। ਜੋ ਇਨਸਾਨ ਪੈਸੇ ਨੂੰ ਵਧਾਉਣਾ ਸਿੱਖ ਲੈਂਦਾ ਹੈ, ਭਾਵੇਂ ਥੋੜ੍ਹੇ ਪੈਸਿਆਂ ਨਾਲ ਹੀ ਸ਼ੁਰੂਆਤ ਕਿਉਂ ਨਾ ਕਰੇ, ਉਹ ਕਦੇ ਗਰੀਬ ਨਹੀਂ ਰਹਿ ਸਕਦਾ। ਪੈਸਾ ਸਿਰਫ ਕਮਾਉਣ ਦੀ ਚੀਜ਼ ਨਹੀਂ ਹੈ, ਇਹ ਇੱਕ ਜ਼ਿੰਮੇਵਾਰੀ ਹੈ। ਜੇ ਤੂੰ ਇਸ ਜ਼ਿੰਮੇਵਾਰੀ ਨੂੰ ਨਿਭਾਉਣਾ ਸਿੱਖ ਲਿਆ, ਤਾਂ ਪੈਸਾ ਖੁਦ ਤੇਰੇ ਕੋਲ ਟਿਕੇਗਾ ਤੇ ਵਧੇਗਾ ਵੀ। ਪੈਸਾ ਉਸ ਇਨਸਾਨ ਨੂੰ ਪਸੰਦ ਆਉਂਦਾ ਹੈ ਜੋ ਉਸ ਨੂੰ ਇੱਜ਼ਤ ਦਿੰਦਾ ਹੈ, ਉਹਦਾ ਸਹੀ ਇਸਤੇਮਾਲ ਕਰਦਾ ਹੈ ਤੇ ਉਸ ਨੂੰ ਵਧਾਉਣ ਦਾ ਹੁਨਰ ਰੱਖਦਾ ਹੈ। ਰਾਹੁਲ ਹੁਣ ਜਿਵੇਂ ਜਾਗ ਪਿਆ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਵੀ ਅੱਜ ਪਹਿਲੀ ਵਾਰੀ ਕਿਸੇ ਨੇ ਉਹਦੀ ਅਸਲ ਸਮੱਸਿਆ ਨੂੰ ਪਛਾਣਿਆ ਤੇ ਉਸ ਤੋਂ ਨਿਕਲਣ ਦਾ ਰਾਹ ਵੀ ਵਿਖਾਇਆ। ਬਾਬਾ ਜੀ ਦੀਆਂ ਗੱਲਾਂ ਰਾਹੁਲ ਦੇ ਜ਼ਿਹਨ ਵਿੱਚ ਹਥੌੜੇ ਵਾਂਗੂ ਗੂੰਜ ਰਹੀਆਂ ਸਨ। ਹਰ ਸ਼ਬਦ, ਹਰ ਮਿਸਾਲ ਉਸ ਦੀ ਪੁਰਾਣੀ ਸੋਚ ਦੇ ਕਿਲੇ ਨੂੰ ਢਾਹ ਰਿਹਾ ਸੀ। ਹੁਣ ਉਹ ਸਮਝ ਚੁੱਕਾ ਸੀ ਵੀ ਮਿਹਨਤ ਜ਼ਰੂਰੀ ਹੈ, ਪਰ ਸਿਰਫ ਮਿਹਨਤ ਨਾਲ ਪੈਸਾ ਨਹੀਂ ਆਉਂਦਾ। ਪੈਸਾ ਉਦੋਂ ਆਉਂਦਾ ਹੈ ਜਦੋਂ ਸੋਚ ਬਦਲਦੀ ਹੈ, ਜਦੋਂ ਉਹਨੂੰ ਸੰਭਾਲਣ ਤੇ ਵਧਾਉਣ ਦੀ ਕਲਾ ਆਉਂਦੀ ਹੈ। ਉਸ ਰਾਤ ਰਾਹੁਲ ਸੌਂ ਨਹੀਂ ਸਕਿਆ। ਉਹ ਬਾਰ-ਬਾਰ ਆਪਣੀ ਜ਼ਿੰਦਗੀ ਦੇ ਬੀਤੇ ਪਲਾਂ ਨੂੰ ਯਾਦ ਕਰਦਾ ਰਿਹਾ। ਉਹ ਪੈਸੇ ਉਡਾਉਣਾ, ਬਿਨਾਂ ਸੋਚੇ ਸਮਝੇ ਖਰਚ ਕਰਨਾ, ਆਪਣੇ ਆਪ ਨੂੰ ਕਿਸਮਤ ਦਾ ਮਾਰਿਆ ਮੰਨਣਾ, ਹੁਣ ਸਭ ਕੁਝ ਉਹਨੂੰ ਇੱਕ ਭਾਰੀ ਭੁੱਲ ਲੱਗ ਰਿਹਾ ਸੀ। ਸਵੇਰ ਹੁੰਦੇ ਹੀ ਉਹਨੇ ਸੰਕਲਪ ਲਿਆ, ਹੁਣ ਤੋਂ ਜ਼ਿੰਦਗੀ ਉਸੇ ਰਾਹ ਤੇ ਚੱਲੇਗੀ ਜੋ ਬਾਬਾ ਜੀ ਨੇ ਵਿਖਾਇਆ। ਰਾਹੁਲ ਨੇ ਪਹਿਲਾ ਬਦਲਾਅ ਆਪਣੀ ਸੋਚ ਵਿੱਚ ਕੀਤਾ। ਹੁਣ ਉਹ ਆਪਣੇ ਆਪ ਨੂੰ ਗਰੀਬ ਕਹਿਣਾ ਛੱਡ ਚੁੱਕਾ ਸੀ। ਉਹ ਹਰ ਦਿਨ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਕਹਿੰਦਾ, "ਮੈਂ ਅਮੀਰ ਬਣਨ ਦੇ ਲਾਇਕ ਹਾਂ। ਪੈਸਾ ਮੇਰੇ ਵੱਲ ਆ ਰਿਹਾ ਹੈ, ਮੈਂ ਇਹਨੂੰ ਸਮਝਦਾਰੀ ਨਾਲ ਵਧਾਵਾਂਗਾ। ਇਹ ਸ਼ਬਦ ਉਸਦੇ ਆਤਮ ਵਿਸ਼ਵਾਸ ਨੂੰ ਹੌਲੀ-ਹੌਲੀ ਮਜ਼ਬੂਤ ਕਰਨ ਲੱਗੇ। ਫਿਰ ਉਸਨੇ ਆਪਣੇ ਪੈਸਿਆਂ ਦਾ ਹਿਸਾਬ ਰੱਖਣਾ ਸ਼ੁਰੂ ਕੀਤਾ। ਹੁਣ ਹਰ ਮਹੀਨੇ ਦੀ ਸ਼ੁਰੂਆਤ ਵਿੱਚ ਉਹ ਆਪਣੇ ਖਰਚਿਆਂ ਦੀ ਸੂਚੀ ਬਣਾਉਂਦਾ, ਜ਼ਰੂਰੀ ਤੇ ਗੈਰ ਜ਼ਰੂਰੀ ਚੀਜ਼ਾਂ ਨੂੰ ਵੱਖ ਕਰਦਾ, ਹਰ ਆਮਦਨ ਦਾ ਕੁਝ ਹਿੱਸਾ ਸੇਵਿੰਗ ਤੇ ਇਨਵੈਸਟਮੈਂਟ ਲਈ ਰੱਖਦਾ ਤੇ ਬਾਕੀ ਬਚੇ ਹਿੱਸੇ ਨੂੰ ਸਖਤ ਅਨੁਸ਼ਾਸਨ ਨਾਲ ਖਰਚ ਕਰਦਾ। ਉਸਨੇ ਛੋਟੀਆਂ-ਛੋਟੀਆਂ ਇਨਵੈਸਟਮੈਂਟ ਸ਼ੁਰੂ ਕੀਤੀਆਂ, ਕਦੇ ਪੋਸਟ ਆਫਿਸ ਵਿੱਚ, ਕਦੇ ਛੋਟੀ SIP ਵਿੱਚ। ਹੁਣ ਉਸ ਨੂੰ ਹਰ ਖਰਚ ਤੋਂ ਪਹਿਲਾਂ ਸੋਚਣਾ ਪੈਂਦਾ, ਕੀ ਇਹ ਜ਼ਰੂਰੀ ਹੈ ਜਾਂ ਮੈਂ ਇਸ ਪੈਸੇ ਨੂੰ ਕਿਤੇ ਵਧਾ ਸਕਦਾ ਹਾਂ? ਕੁਝ ਹੀ ਮਹੀਨਿਆਂ ਵਿੱਚ ਉਸ ਦੀ ਪੂਰੀ ਜ਼ਿੰਦਗੀ ਬਦਲਣ ਲੱਗੀ। ਜਿੱਥੇ ਪਹਿਲਾਂ ਮਹੀਨੇ ਦੇ ਅਖੀਰ ਵਿੱਚ ਜੇਬ ਖਾਲੀ ਹੋ ਜਾਂਦੀ ਸੀ, ਹੁਣ ਉੱਥੇ ਥੋੜ੍ਹੀ ਬਚਤ ਰਹਿੰਦੀ ਸੀ। ਜਿੱਥੇ ਪਹਿਲਾਂ ਦੋਸਤਾਂ ਨਾਲ ਪੈਸੇ ਉਡਾ ਦਿੱਤਾ ਜਾਂਦਾ ਸੀ, ਹੁਣ ਉਹੀ ਪੈਸਾ ਭਵਿੱਖ ਦੀ ਨੀਂਹ ਬਣ ਰਿਹਾ ਸੀ। ਜਿੱਥੇ ਪਹਿਲਾਂ ਰਾਹੁਲ ਆਪਣੇ ਆਪ ਨੂੰ ਹਾਰਿਆ ਹੋਇਆ ਇਨਸਾਨ ਸਮਝਦਾ ਸੀ, ਹੁਣ ਉਹੀ ਇਨਸਾਨ ਆਪਣੇ ਆਪ ਨੂੰ ਸਮਝਦਾਰ ਇਨਸਾਨ ਕਹਿਣ ਲੱਗਾ ਸੀ। ਇੱਕ ਦਿਨ ਰਾਹੁਲ ਛੱਤ ਤੇ ਬੈਠਾ ਸੀ। ਸ਼ਾਮ ਦੀ ਹਵਾ ਚਿਹਰੇ ਨਾਲ ਟਕਰਾ ਰਹੀ ਸੀ, ਹੱਥ ਵਿੱਚ ਚਾਹ ਦਾ ਕੱਪ ਸੀ ਤੇ ਮਨ ਵਿੱਚ ਸਕੂਨ। ਉਸਨੇ ਆਪਣੇ ਆਪ ਨੂੰ ਮੁਸਕਰਾ ਕੇ ਕਿਹਾ, "ਪੈਸਾ ਮੇਰੇ ਕੋਲ ਨਹੀਂ ਆਉਂਦਾ ਸੀ ਕਿਉਂਕਿ ਮੈਂ ਉਹਨੂੰ ਆਉਣ ਦਾ ਰਾਹ ਹੀ ਨਹੀਂ ਵਿਖਾ ਰਿਹਾ ਸੀ। ਹੁਣ ਮੈਂ ਰਾਹ ਵੀ ਵਿਖਾਇਆ ਹੈ ਤੇ ਉਹਨੂੰ ਸੰਭਾਲਣਾ ਵੀ ਸਿੱਖ ਲਿਆ।"
ਤਾਂ ਦੋਸਤੋ, ਹੁਣ ਜ਼ਰਾ ਆਪਣੇ ਆਪ ਤੋਂ ਪੁੱਛੋ, ਤੁਹਾਡੇ ਕੋਲ ਪੈਸਾ ਕਿਉਂ ਨਹੀਂ ਆਉਂਦਾ? ਕੀ ਤੁਸੀਂ ਸਿਰਫ ਮਿਹਨਤ ਕਰਦੇ ਹੋ ਪਰ ਕਦੇ ਨਹੀਂ ਸੋਚਦੇ ਕਿ ਕਮਾਇਆ ਹੋਇਆ ਪੈਸਾ ਕਿੱਥੇ ਜਾ ਰਿਹਾ ਹੈ? ਕੀ ਹਰ ਮਹੀਨੇ ਤੁਹਾਡੇ ਹੱਥੋਂ ਪੈਸੇ ਇਸ ਤਰ੍ਹਾਂ ਖਿਸਕ ਜਾਂਦੇ ਆ ਜਿਵੇਂ ਮੁੱਠੀ ਵਿੱਚੋਂ ਰੇਤ? ਹੁਣ ਆਪਣੇ ਆਪ ਤੋਂ ਤਿੰਨ ਸੱਚੇ ਸਵਾਲ ਪੁੱਛੋ। ਕੀ ਤੁਸੀਂ ਆਪਣੇ ਪੈਸਿਆਂ ਨੂੰ ਸਹੀ ਥਾਂ ਇਨਵੈਸਟ ਕਰ ਰਹੇ ਹੋ ਜਾਂ ਬਸ ਖਰਚ ਕਰਦੇ ਜਾ ਰਹੇ ਹੋ, ਬਿਨਾਂ ਇਹ ਸਮਝੇ ਕਿ ਪੈਸਾ ਤੁਹਾਡਾ ਨੌਕਰ ਹੈ ਤੇ ਉਹਨੂੰ ਕੰਮ ਤੇ ਲਾਉਣਾ ਤੁਹਾਡੀ ਜ਼ਿੰਮੇਵਾਰੀ ਹੈ? ਕੀ ਤੁਸੀਂ ਪੈਸੇ ਨੂੰ ਲੈ ਕੇ ਹਮੇਸ਼ਾ ਡਰਦੇ ਹੋ? ਜਿਵੇਂ ਹੀ ਥੋੜਾ ਪੈਸਾ ਆਉਂਦਾ ਹੈ, ਕਿ ਮਨ ਵਿੱਚ ਡਰ ਬੈਠ ਜਾਂਦਾ ਹੈ ਵੀ ਕਿਤੇ ਇਹ ਚਲਾ ਨਾ ਜਾਵੇ? ਯਾਦ ਰੱਖੋ, ਜਿਸ ਤੋਂ ਤੁਸੀਂ ਡਰਦੇ ਹੋ ਉਹ ਤੁਹਾਡੇ ਤੋਂ ਦੂਰ ਹੀ ਰਹਿੰਦਾ ਹੈ। ਕੀ ਤੁਸੀਂ ਸਿਰਫ ਕਮਾਉਣ ਤੇ ਧਿਆਨ ਦੇ ਰਹੇ ਹੋ ਜਾਂ ਉਹਨੂੰ ਵਧਾਉਣ ਤੇ ਵੀ? ਪੈਸਾ ਕਮਾਉਣਾ ਕਲਾ ਹੈ, ਪਰ ਪੈਸਾ ਵਧਾਉਣਾ ਮੁਹਾਰਤ ਹੈ। ਅਮੀਰ ਲੋਕ ਪੈਸਾ ਕਮਾਉਣ ਤੋਂ ਬਾਅਦ ਉਹਨੂੰ ਕੰਮ ਤੇ ਲਾਉਂਦੇ ਆ, ਗਰੀਬ ਲੋਕ ਉਹਨੂੰ ਖਰਚ ਕਰ ਦਿੰਦੇ ਆ। ਜੇ ਇਹਨਾਂ ਤਿੰਨ ਸਵਾਲਾਂ ਦਾ ਜਵਾਬ ਨਾ ਆਇਆ ਤਾਂ ਸਮਝ ਲਓ ਹੁਣ ਵਕਤ ਆ ਗਿਆ ਹੈ ਆਪਣੇ ਆਪ ਨੂੰ ਬਦਲਣ ਦਾ। ਬਾਬਾ ਜੀ ਦੇ ਦੱਸੇ ਤਿੰਨ ਨਿਯਮ ਤੁਹਾਡੀ ਜ਼ਿੰਦਗੀ ਬਦਲ ਸਕਦੇ ਹਨ, ਜੇ ਤੁਸੀਂ ਉਹਨਾਂ ਨੂੰ ਦਿਲ ਤੋਂ ਅਪਣਾਓ। ਪੈਸੇ ਨੂੰ ਮੈਨੇਜ ਕਰਨਾ ਸਿੱਖੋ, ਆਪਣੀ ਸੋਚ ਬਦਲੋ ਗਰੀਬ ਤੋਂ ਅਮੀਰ ਵਾਲੀ, ਤੇ ਪੈਸੇ ਨੂੰ ਵਧਾਉਣ ਦੀ ਕਲਾ ਸਿੱਖੋ। ਕਿਉਂਕਿ ਯਾਦ ਰੱਖੋ, ਪੈਸਾ ਮਿਹਨਤ ਨਾਲ ਕਮਾਇਆ ਜਾਂਦਾ ਹੈ ਪਰ ਬੁੱਧੀਮਾਨੀ ਨਾਲ ਵਧਾਇਆ ਜਾਂਦਾ ਹੈ। ਜੇ ਤੁਸੀਂ ਪੈਸਿਆਂ ਨਾਲ ਹੁਸ਼ਿਆਰ ਨਹੀਂ ਬਣੋਗੇ ਤਾਂ ਪੈਸਾ ਵੀ ਤੁਹਾਡੇ ਨਾਲ ਨਹੀਂ ਰਹੇਗਾ। ਜੇ ਇਸ ਵੀਡੀਓ ਨੇ ਤੁਹਾਨੂੰ ਸੋਚਣ ਲਈ ਮਜਬੂਰ ਕੀਤਾ ਹੈ ਜਾਂ ਕਿਤੇ ਨਾ ਕਿਤੇ ਤੁਹਾਨੂੰ ਆਪਣੇ ਹੀ ਸਵਾਲਾਂ ਦਾ ਜਵਾਬ ਮਿਲ ਗਿਆ, ਤਾਂ ਇਹਨੂੰ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਗਲੀ ਵਾਰੀ ਅਸੀਂ ਫਿਰ ਮਿਲਾਂਗੇ ਇੱਕ ਅਜਿਹੀ ਕਹਾਣੀ ਨਾਲ ਜੋ ਤੁਹਾਡੇ ਦਿਲ ਤੇ ਸੋਚ ਦੋਵਾਂ ਨੂੰ ਬਦਲ ਦੇਗੀ। ਧੰਨਵਾਦ।